SSC ਵਿਵਾਦ, ਜਿਸ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਇਹ ਹਾਲ ਹੈ ਉਹਨਾਂ ਤਮਾਮ SSC ਵਿਦਿਆਰਥੀ ਤੇ ਅਧਿਆਪਕਾਂ ਦਾ ਜੋ ਦੇਸ਼ ਭਰ ਤੋਂ ਦਿੱਲੀ ਆ ਪਹੁੰਚੇ ਨੇ ਆਪਣੀ ਗੱਲ ਸਰਕਾਰਾਂ ਅੱਗੇ ਰੱਖਣ ਦੇ ਲਈ। 2025 ਦੇ ਸਟਾਫ ਸਿਲੈਕਸ਼ਨ ਕਮਿਸ਼ਨ ਦੇ ਪੇਪਰ ਨੂੰ ਰੱਦ ਕਰਨ ਦੇ ਲਈ ਬਦ ਇੰਤਜ਼ਾਮੀ ਵਿਦਿਆਰਥੀ ਤੇ ਅਧਿਆਪਕਾਂ ਨੇ ਦਿੱਲੀ ਚੱਲੋ ਤਜਵੀਜ਼ ਰੱਖੀ। ਉਹਨਾਂ ਦਾ ਉਦੇਸ਼ ਡਿਪਾਰਟਮੈਂਟ ਆਫ ਪਰਸਨਲ ਟ੍ਰੇਨਿੰਗ ਮੰਤਰੀ ਜਤਿੰਦਰ ਸਿੰਘ ਨੂੰ ਮਿਲਣਾ, ਪਰ ਪੁਲਿਸ ਨੇ ਇਹਨਾਂ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਮਿਲਣ ਹੀ ਨਹੀਂ ਦਿੱਤਾ। ਨਤੀਜਾ ਇਹ ਕਿ ਇਹਨਾਂ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਇੱਕ ਰਾਤ ਦੇ ਲਈ ਹਿਰਾਸਤ ਦੇ ਵਿੱਚ ਰੱਖਿਆ ਗਿਆ। ਇਹ ਤਾਂ ਸੀ ਹਾਲ ਦੀ ਤਸਵੀਰ, ਪਰ ਅਜਿਹਾ ਕਿਉਂ ਕੀਤਾ ਗਿਆ? ਦਰਅਸਲ SSC phase 13 ਦਾ ਪੇਪਰ, ਜਿਸ ਦੇ ਜ਼ਰੀਏ ਕਈ ਸਰਕਾਰੀ ਵਿਭਾਗਾਂ ਦੇ ਵਿੱਚ ਗਰੁੱਪ B ਅਤੇ ਗਰੁੱਪ C ਦੀ ਪੋਸਟ ਭਰੀ ਜਾਂਦੀ ਹੈ। ਇਸ ਸਾਲ ਇਹ ਪ੍ਰੀਖਿਆ 24 ਜੁਲਾਈ ਤੋਂ 1 ਅਗਸਤ ਦੇ ਵਿੱਚ ਹੋਈ। ਸਰਕਾਰੀ ਨੌਕਰੀ ਦਾ ਖੁਆਬ ਦੇਖਣ ਵਾਲੇ ਲੱਖਾਂ ਵਿਦਿਆਰਥੀਆਂ ਨੇ ਇਸ ਦਾ ਫਾਰਮ ਭਰਿਆ, ਮਿਹਨਤ ਦੇ ਨਾਲ ਤਿਆਰੀ ਕੀਤੀ, ਪਰ ਜਿਵੇਂ ਹੀ ਵਿਦਿਆਰਥੀ ਪ੍ਰੀਖਿਆ ਕੇਂਦਰ ਦੇ ਵਿੱਚ ਪਹੁੰਚੇ, ਇੱਕ ਵੱਖਰੀ ਤਸਵੀਰ ਸਾਹਮਣੇ ਆਈ। ਆਮ ਤੌਰ ਤੇ ਵਿਦਿਆਰਥੀਆਂ ਦੇ ਐਡਮਿਟ ਕਾਰਡ ਪ੍ਰੀਖਿਆ ਤੋਂ 4 ਦਿਨ ਪਹਿਲਾਂ ਜਾਰੀ ਹੁੰਦੇ ਨੇ, ਪਰ ਇਸ ਪ੍ਰੀਖਿਆ ਦੇ ਲਈ ਵਿਦਿਆਰਥੀਆਂ ਦੇ ਐਡਮਿਟ ਕਾਰਡ 2 ਦਿਨ ਪਹਿਲਾਂ ਵੀ ਜਾਰੀ ਨਹੀਂ ਹੋਏ। ਦੇਸ਼ ਭਰ ਦੇ 142 ਸ਼ਹਿਰਾਂ ਦੇ 194 ਕੇਂਦਰਾਂ ਤੇ ਤਕਰੀਬਨ 5 ਲੱਖ ਵਿਦਿਆਰਥੀਆਂ ਨੇ ਪ੍ਰੀਖਿਆ ਦਿੱਤੀ, ਪਰ ਜਿਵੇਂ ਹੀ ਵਿਦਿਆਰਥੀ ਪ੍ਰੀਖਿਆ ਦੇਣ ਦੇ ਲਈ ਪਹੁੰਚੇ, ਪਹਿਲੇ ਦਿਨ ਹੀ ਪਹਿਲੀ ਸ਼ਿਫਟ ਦੇ ਵਿੱਚ ਹੀ ਵਿਦਿਆਰਥੀਆਂ ਨੂੰ ਪਰੇਸ਼ਾਨੀਆਂ ਆਉਣ ਲੱਗੀਆਂ। ਕਈ ਸੈਂਟਰਾਂ ਤੇ ਬਾਇਓਮੈਟ੍ਰਿਕ ਕੰਮ ਨਹੀਂ ਕੀਤੇ, ਜਿਸ ਕਾਰਨ ਵਿਦਿਆਰਥੀ ਪ੍ਰੀਖਿਆ ਨਹੀਂ ਦੇ ਸਕੇ ਜਾਂ ਪ੍ਰੀਖਿਆ ਦੇਣ ਦੇ ਵਿੱਚ ਲੇਟ ਹੋ ਗਏ। ਕਈ ਥਾਵਾਂ ਤੇ 10 ਤੋਂ 15 ਮਿੰਟ ਦੇ ਲਈ ਸਿਸਟਮ ਬੰਦ ਰਹੇ ਤੇ ਕਈ ਥਾਵਾਂ ਤੇ ਤਾਂ ਅਜਿਹੀ ਤਸਵੀਰ ਵੇਖੀ ਗਈ ਕਿ ਪੂਰੇ ਦੇ ਪੂਰੇ ਸਿਸਟਮ ਕ੍ਰੈਸ਼ ਹੋ ਗਏ। ਸੋਚ ਕੇ ਵੇਖੋ, ਅਜਿਹੇ ਮੁਕਾਬਲੇ ਵਾਲੀ ਪ੍ਰੀਖਿਆ ਜਿੱਥੇ ਇੱਕ ਇੱਕ ਮਿੰਟ ਮਾਇਨੇ ਰੱਖਦਾ ਹੈ, ਉੱਥੇ ਵਿਦਿਆਰਥੀ ਦੇ 10 ਤੋਂ 15 ਮਿੰਟ ਖਰਾਬ ਹੋਏ। ਕਈ ਸੈਂਟਰ ਦੂਰ ਦੁਰਾਡੇ ਪਿੰਡਾਂ ਦੇ ਵਿੱਚ ਸੀ, ਜਿੱਥੇ ਵਿਦਿਆਰਥੀ ਪ੍ਰੀਖਿਆ ਦੇਣ ਤਾਂ ਪਹੁੰਚੇ ਤੇ ਸੈਂਟਰ ਤੇ ਪੇਪਰ ਰੱਦ ਹੋਣ ਦਾ ਨੋਟਿਸ ਮਿਲਿਆ। ਇੱਕ ਸਾਲ ਜਾਂ ਇੱਕ ਤੋਂ ਵੀ ਵੱਧ ਸਮੇਂ ਦੀ ਕੜੀ ਮਿਹਨਤ ਦੇ ਨਾਲ ਵਿਦਿਆਰਥੀਆਂ ਦੇ ਨਾਲ ਅਜਿਹਾ ਹੋਵੇ ਤਾਂ ਸੋਚ ਕੇ ਵੇਖੋ ਤੁਹਾਨੂੰ ਕਿਹੋ ਜਿਹਾ ਲੱਗੇਗਾ। ਲਗਾਤਾਰ ਵਿਦਿਆਰਥੀਆਂ ਦੇ ਵੱਲੋਂ ਕੀਤੇ ਗਏ ਪ੍ਰਦਰਸ਼ਨ ਤੋਂ ਬਾਅਦ ਕੁਝ ਕੋਚਿੰਗ ਸੈਂਟਰਾਂ ਦੇ ਅਧਿਆਪਕ ਤੇ Department of Personnel Training Minister Jatinder Singh ਅਤੇ SSC chairperson Gopal Krishnan ਦੇ ਨਾਲ ਮੁਲਾਕਾਤ ਕੀਤੀ ਗਈ। ਮੀਟਿੰਗ ਦੌਰਾਨ ਇਹ ਫੈਸਲਾ ਲਿਆ ਗਿਆ ਕਿ ਜੇਕਰ ਵਿਦਿਆਰਥੀਆਂ ਦੇ ਵੱਲੋਂ ਕਥਿਤ ਤੌਰ ਤੇ ਪ੍ਰੀਖਿਆ ਦੇ ਵਿੱਚ ਪੁੱਛੇ ਗਏ ਸਵਾਲ ਗਲਤ ਸਾਬਿਤ ਹੁੰਦੇ ਨੇ, ਤਾਂ ਵਿਦਿਆਰਥੀਆਂ ਨੂੰ ਪ੍ਰਤੀ ਪ੍ਰਸ਼ਨ 100 ਰੁਪਏ ਦੀ ਰਕਮ ਵਾਪਸ ਕੀਤੀ ਜਾਏਗੀ। ਇਹ ਇਕੱਲੀ ਇੱਕ ਪ੍ਰੀਖਿਆ ਦੀ ਗੱਲ ਨਹੀਂ ਹੈ। ਇਸ ਤੋਂ ਪਹਿਲਾਂ ਪਿਛਲੇ ਕਈ ਸਾਲਾਂ ਤੋਂ UPSC, banking, railway ਪ੍ਰੀਖਿਆਵਾਂ ਦੇ ਵਿੱਚ ਵੀ ਅਜਿਹਾ ਕੁਝ ਹੀ ਵੇਖਣ ਨੂੰ ਮਿਲਿਆ। ਸਰਕਾਰ ਤੋਂ ਨੌਕਰੀ ਮੰਗਣਾ ਤਾਂ ਦੂਰ ਦੀ ਗੱਲ, ਉਹ ਮੌਜੂਦਾ ਨੌਕਰੀਆਂ ਦੇ ਲਈ ਇੱਕ ਨਿਰਪੱਖ ਸਿਸਟਮ ਵੀ ਵਿਦਿਆਰਥੀਆਂ ਨੂੰ ਮੁਹੱਈਆ ਨਹੀਂ ਕਰਵਾ ਸਕਦੀ, ਯਾਨੀ ਕਿ ਸਿੱਧੇ ਤੌਰ ਤੇ ਸਰਕਾਰ ਇਸ ਸਿਸਟਮ ਦੇ ਵਿੱਚ ਨਾਕਾਮ ਸਾਬਿਤ ਹੋ ਰਹੀ ਹੈ।